ਮੈਂ ਆਪਦੀ ਜਿਹੜੀ 39 ਸਾਲ ਦੀ ਨੌਕਰੀ ਸੀ, ਉਹਦੇ ਜਿਹੜੇ ਪੈਸੇ ਸੀ, ਉਹਦੀ ਮੈਂ 3 ਵਿੱਘੇ ਜ਼ਮੀਨ ਲਈ ਹੈ ਅਸੋਈਆਂ ਪਿੰਡ ਦੇ ਨਾਲ ਹੀ, ਬਾਈਪਾਸ ਥੋੜ੍ਹਾ ਜਿਹਾ ਅੱਗੇ। ਮੇਰੇ ਉਹ 3 ਦੇ 3 ਵਿੱਘੇ ਆ ਗਏ। ਮੈਂ ਕੀ ਕਰੂੰਗਾ? ਮੈਂ 39 ਸਾਲ ਜਿਹੜੀ ਨੌਕਰੀ ਦੀ ਮਿਹਨਤ ਕੀਤੀ, ਮੇਰੀ ਕਿਹੜੇ ਖੂਹ 'ਚ ਗਈ?
ਜਿਹੜੇ ਆਪ ਘਰਾਂ ਦੇ ਵਿੱਚੋਂ ਲੋਕ ਇਹ ਕਹਿੰਦੇ, ਭਗਵੰਤ ਮਾਨ ਕਹਿੰਦੇ ਵੀ ਮੈਂ ਆਪ ਘਰਾਂ ਦੇ ਵਿੱਚੋਂ ਆਇਆ, ਅੱਜ ਉਹੀ ਲੋਕਾਂ ਤੇ ਜ਼ਬਰ ਕਰ ਰਿਹਾ ਇਸ ਤਰ੍ਹਾਂ ਦਾ, ਕਿਉਂਕਿ ਸਾਰੀਆਂ ਜਥੇਬੰਦੀਆਂ ਦੋ ਫਾਰਮਾਂ ਤੇ ਉੱਥੇ ਜ਼ਬਰ ਕੀਤਾ, ਫਿਰ ਚੰਡੀਗੜ੍ਹ ਜਾਣ ਵਾਸਤੇ ਜ਼ਬਰ ਕੀਤਾ, ਅੱਜ ਮੁੜ ਕੇ ਉਸ ਜ਼ਮੀਨਾਂ ਤੇ ਆ ਗਿਆ। ਇਸ ਕਰਕੇ ਇਹਦੇ ਨਾਲ ਇਹ ਸੱਤਾ ਦਾ ਦੁਬਾਰਾ ਆਨੰਦ ਲੈਣਾ ਚਾਹੁੰਦਾ ਵੀ ਖਨੀ ਇਹ ਜ਼ਬਰ ਕਰਕੇ ਕਰ ਲਾਂਗੇ।
ਇੱਥੋਂ ਦੇ ਕਿਸਾਨਾਂ ਨੇ, ਇੱਥੋਂ ਦੀ ਜ਼ਮੀਨ ਨੇ ਦੇਸ਼ ਨੂੰ ਬਚਾਇਆ। ਅੱਜ ਉਹ ਜਿਹੜੀ ਜ਼ਮੀਨ ਨੇ ਦੇਸ਼ ਨੂੰ ਬਚਾਇਆ, ਜਿਹੜੇ ਕਿਸਾਨਾਂ ਨੇ ਦੇਸ਼ ਨੂੰ ਬਚਾਇਆ, ਅੱਜ ਉਹ ਸਾਡੀ ਜ਼ਮੀਨ ਖੋਹ ਕੇ ਕਿਸਾਨਾਂ ਨੂੰ ਕੰਗਾਲ ਕਰਨਾ ਚਾਹੁੰਦੇ ਨੇ। ਕੁੰਡੀਆਂ ਦੇ ਸਿੰਗ ਫਸ ਗਏ, ਨਿੱਤੜੂ ਵੜੇਵੇਂ ਖਾਣੀ। ਭਗਵੰਤ ਮਾਨ ਨੂੰ ਥੁੱਕਿਆ ਪਿਆ ਚੱਟਣ ਖਾਤਰ ਮਜਬੂਰ ਕਰ ਦੇਣਗੇ। ਲੋਕਾਂ ਦੇ ਵਿੱਚ ਐਡੀ ਵੱਡੀ ਤਾਕਤ ਹੈ।
ਪੂਰੇ ਪੰਜਾਬ ਦੇ ਵਿੱਚ LandPoolingPolicy ਨੂੰ ਲੈ ਕੇ ਪੰਜਾਬ ਸਰਕਾਰ ਦਾ ਜਗ੍ਹਾ ਜਗ੍ਹਾ ਤੇ ਵਿਰੋਧ ਹੋ ਰਿਹਾ। ਪਿੰਡਾਂ ਦੇ ਵਿੱਚ ਫਲੈਕਸੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਕਿ ਚੇਤਾਵਨੀ ਦਿੱਤੀ ਗਈ ਹੈ। ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ ਕਿ ਚੇਤਾਵਨੀ, ਸਖਤ ਚੇਤਾਵਨੀ, ਲੈਂਡ ਪੂਲਿੰਗ ਸਕੀਮ ਦੀ ਪ੍ਰਪੋਜ਼ਲ ਰੱਖਣ ਵਾਲੀ ਸਰਕਾਰ aam aadmi party ਦੇ ਨੁਮਾਇੰਦਿਆਂ ਤੇ ਵਰਕਰਾਂ ਨੂੰ ਜਿਹੜੀ ਚੇਤਾਵਨੀ ਦਿੱਤੀ ਗਈ ਆ ਕਿ ਪਿੰਡਾਂ ਦੇ ਵਿੱਚ ਭਾਈ ਸੋਚ ਸਮਝ ਕੇ ਆਉਣਾ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਤੁਹਾਨੂੰ ਹੜੱਪਣ ਨਹੀਂ ਦੇਵਾਂਗੇ। ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਹੋ ਕੇ ਕਹਿ ਸਕਦੇ ਹਾਂ ਕਿ SKM ਦੇ ਸੱਦੇ ਤੇ ਅੱਜ ਰੋਸ ਮਾਰਚ, ਟਰੈਕਟਰ ਰੋਸ ਮਾਰਚ ਹੈ ਜਿਹੜਾ ਪਿੰਡਾਂ ਦੇ ਵਿੱਚ ਕੱਢਿਆ ਜਾਣਾ, ਜਿਹਦੇ ਨਾਲ ਕਿਸਾਨਾਂ ਨੂੰ ਇੱਕ ਜਾਗਰੂਕਤਾ ਕਰਵਾਉਣੀ ਹੈ ਕਿ ਭਾਈ ਇੱਕ ਇਕੱਠੇ ਹੋ ਜਾਓ ਇੱਕ ਮੰਚ ਤੇ, ਜੇਕਰ ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ। ਦੁਖਾਂਤ ਦੀ ਗੱਲ ਇਹ ਹੈ, ਅਸੀਂ ਪਹਿਲਾਂ ਵੀ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਜਿਹੜੇ ਮੁਲਾਜ਼ਮ ਰਿਟਾਇਰਮੈਂਟ ਲੈ ਲੈ ਚੁੱਕੇ ਨੇ, ਉਹਨਾਂ ਨੇ ਆਪਦਾ ਪੈਸਾ ਇਕੱਠਾ ਕਰਕੇ ਥੋੜ੍ਹੀ ਥੋੜ੍ਹੀ ਜ਼ਮੀਨ ਖਰੀਦੀ ਆ ਟੁਕੜਿਆਂ ਦੇ ਵਿੱਚ। ਅੱਜ ਉਹੀ ਜ਼ਮੀਨ ਫੇਰ LandPoolingPolicy ਦੇ ਅਧੀਨ ਆ ਗਈ, ਜਿਹਦਾ ਉਹਨਾਂ ਨੂੰ ਮਿਲਣਾ ਕੱਖ ਨਹੀਂ ਤੇ ਸਿਰਫ 200 ਗਜ ਦਾ ਪਲਾਟ ਦੀ ਗੱਲ ਕਰ ਰਹੀ ਹੈ ਸਰਕਾਰ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਪੋਸਟ ਤੇ ਕੰਮ ਕਰ?
ਪਰਮਜੀਤ ਸਿੰਘ ਜੀ। ਮੈਂ ਸਬ ਇੰਸਪੈਕਟਰ ਪੰਜਾਬ ਪੁਲਿਸ ਤੋਂ ਰਿਟਾਇਰ ਹੋਇਆ 31/10 ਨੂੰ। ਮੈਂ ਆਪਦੀ ਜਿਹੜੀ 39 ਸਾਲ ਦੀ ਨੌਕਰੀ ਸੀ, ਉਹਦੇ ਜਿਹੜੇ ਪੈਸੇ ਸੀ, ਉਹਦੀ ਮੈਂ 3 ਵਿੱਘੇ ਜ਼ਮੀਨ ਲਈ ਹੈ ਅਸੋਈਆਂ ਪਿੰਡ ਦੇ ਨਾਲ ਹੀ, ਬਾਈਪਾਸ ਥੋੜ੍ਹਾ ਜਿਹਾ ਅੱਗੇ। ਮੇਰੇ ਉਹ 3 ਦੇ 3 ਵਿੱਘੇ ਆ ਗਏ। ਮੈਂ ਕੀ ਕਰੂੰਗਾ? ਮੈਂ 39 ਸਾਲ ਜਿਹੜੀ ਨੌਕਰੀ ਦੀ ਮਿਹਨਤ ਕੀਤੀ, ਮੇਰੀ ਕਿਹੜੇ ਖੂਹ 'ਚ ਗਈ? ਅਸੀਂ 1 ਇੰਚ ਜ਼ਮੀਨ ਨਹੀਂ ਦੇਣੀ ਇਹਨਾਂ ਨੂੰ, ਠੀਕ ਹੈ? ਜੇ ਸਾਨੂੰ ਮਰਨ ਦੀ ਲੋੜ ਪਈ, ਅਸੀਂ ਮਰਾਂਗੇ ਵੀ, ਪਰ ਅਸੀਂ ਇਹਨਾਂ ਨੂੰ ਜ਼ਮੀਨ ਨਹੀਂ ਦੇਣੀ।
ਜਿਵੇਂ ਤੁਸੀਂ ਕਿੰਨੇ ਦੀ ਜ਼ਮੀਨ ਖਰੀਦੀ ਸੀ, ਕਿੰਨਾ ਪੈਸਾ ਤੁਹਾਨੂੰ ਮਿਲਿਆ ਸੀ?
ਮੈਂ 15 ਲੱਖ ਨੂੰ ਵੀ ਖਰੀਦੀ ਸੀ ਜ਼ਮੀਨ, ਠੀਕ ਹੈ ਜੀ।
ਕਿਉਂਕਿ
ਮੈਨੂੰ 52 53 ਲੱਖ ਰੁਪਈਆ ਮਿਲਿਆ ਸੀਗਾ, ਕੁਛ ਰਜਿਸਟਰੀ ਖਰਚ ਪਾ ਲਓ।
ਦੇਖੋ, ਰੋਸ ਮਾਰਚ ਜਦੋਂ ਅਗਲੇ ਦੀ ਰੋਟੀ ਚੱਕੀ ਜਾਂਦੀ ਹੈ, ਰੋਸ ਮਾਰਚ ਲੋਕਾਂ ਦਾ ਹੱਕ ਹੈ।
ਤੇ ਜਿਹੜੇ ਇਹ ਕਰ ਰਹੇ ਨੇ ਵੀ ਇਸ ਕਰਕੇ ਵੀ ਜਿਹੜੀ ਇਹ ਜ਼ਮੀਨ ਦੀ ਵੱਡੀ ਪਾਲਿਸੀ ਲੈ ਕੇ ਆਏ ਨੇ, 568 ਏਕੜ ਇਸ ਜ਼ਮੀਨ ਦੀ ਪਿੰਡ ਦੀ ਰੋਕੀ ਜਾਂਦੀ ਹੈ। ਵੈਸੇ ਤਾਂ ਜਿਹੜਾ ਇਹਨਾਂ ਦਾ ਕਾਨੂੰਨ ਹੈ, ਜਿਹੜਾ ਇਹਨਾਂ ਦਾ ਸੰਵਿਧਾਨ ਹੈ ਵੀ ਉਪਜਾਊ ਜ਼ਮੀਨ ਨਹੀਂ ਰੋਕਣੀ ਚਾਹੀਦੀ। ਇਸ ਕਰਕੇ ਜ਼ਮੀਨਾਂ ਬਥੇਰੀਆਂ ਨੇ ਭਾਰਤ ਦੇ ਵਿੱਚ। ਜਿਹੜਾ ਇਹ ਪੰਜਾਬ ਦੀ ਜ਼ਮੀਨ ਤੇ ਵੱਡਾ ਹਮਲਾ ਲੈ ਕੇ ਆਏ ਨੇ, ਪੰਜਾਬ ਦੇ ਲੋਕ ਸੰਘਰਸ਼ ਲੜਦੇ ਨੇ, MSP ਮੰਗਦੇ ਨੇ, ਕਾਲੇ ਕਾਨੂੰਨ ਰੱਦ ਕਰਾਏ ਨੇ, 2020 ਐਕਟ ਰੱਦ ਕਰਾਉਣਾ ਚਾਹੁੰਦੇ ਨੇ। ਇਹ ਦਿੱਲੀ ਵਾਲੀ ਉਹੀ ਲੜਾਈ, ਉਹੀ ਸੱਪ ਜ਼ਹਿਰ ਘੇਰੀ ਜਾਂਦਾ, ਘੋਲੀ ਜਾਂਦਾ। ਇਸ ਕਰਕੇ ਵੀ ਜਿਹੜੀ ਇਹ ਇੰਨੀ ਜ਼ਹਿਰ ਘੋਲਦੇ ਨੇ ਵੀ ਹੁਣ ਇਹ ਜ਼ਮੀਨ ਤੇ ਆ ਗਏ, ਸਾਡੀ ਤੇ ਅਸਲੀ ਰੋਟੀ ਚੱਕਣ ਆ ਗਏ, ਜਿਹਨੂੰ ਅਸੀਂ ਮਾਂ ਕਹਿ ਕੇ ਲੋਕਾਂ 'ਚ ਦੱਸਦੇ ਹਾਂ ਵੀ ਸਾਰੀਆਂ ਪੀੜ੍ਹੀਆਂ ਨੂੰ ਰੁਜ਼ਗਾਰ ਦੇਣਾ ਹੁੰਦਾ ਇਹਨੇ। ਇਸ ਕਰਕੇ ਇਹਨਾਂ ਦਾ ਵੱਡਾ ਹਮਲਾ ਹੈ। ਜਿਹੜੇ ਆਪ ਘਰਾਂ ਦੇ ਵਿੱਚੋਂ ਲੋਕ ਇਹ ਕਹਿੰਦੇ, ਭਗਵੰਤ ਮਾਨ ਕਹਿੰਦੇ ਵੀ ਮੈਂ ਆਪ ਘਰਾਂ ਦੇ ਵਿੱਚੋਂ ਆਇਆ, ਅੱਜ ਉਹੀ ਲੋਕਾਂ ਤੇ ਜ਼ਬਰ ਕਰ ਰਿਹਾ ਇਸ ਤਰ੍ਹਾਂ ਦਾ, ਕਿਉਂਕਿ ਸਾਰੀਆਂ ਜਥੇਬੰਦੀਆਂ ਦੋ ਫਾਰਮਾਂ ਤੇ ਉੱਥੇ ਜ਼ਬਰ ਕੀਤਾ, ਫਿਰ ਚੰਡੀਗੜ੍ਹ ਜਾਣ ਵਾਸਤੇ ਜ਼ਬਰ ਕੀਤਾ, ਅੱਜ ਮੁੜ ਕੇ ਉਸ ਜ਼ਮੀਨਾਂ ਤੇ ਆ ਗਿਆ। ਇਸ ਕਰਕੇ ਇਹਦੇ ਨਾਲ ਇਹ ਸੱਤਾ ਦਾ ਦੁਬਾਰਾ ਆਨੰਦ ਲੈਣਾ ਚਾਹੁੰਦਾ ਵੀ ਖਨੀ ਇਹ ਜ਼ਬਰ ਕਰਕੇ ਕਰ ਲਾਂਗੇ।
ਜਿਹੜੀ ਇਹ ਵੱਡੀ ਹੁਣ LandPoolingPolicy ਲੈ ਕੇ ਆਈ ਆ ਸਰਕਾਰ, ਉਹਨੂੰ ਦੇਖਦੇ ਹੋਏ ਇਕੱਠੇ ਹੋਣਗੇ ਕਿਸਾਨ?
ਬਿਲਕੁਲ, ਕਿਉਂ ਨਹੀਂ ਹੋਣਗੇ? ਜਿਹੜਾ ਜ਼ਬਰ ਹੁੰਦਾ ਸਰਕਾਰ ਦਾ, ਉਹ ਲੋਕਾਂ ਨੂੰ ਇਕੱਠੇ ਕਰ ਲੈਂਦਾ ਹੁੰਦਾ। ਇਸ ਕਰਕੇ ਸਰਕਾਰ ਦਾ ਕੇਂਦਰ ਦੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਕਿਸੇ ਵੀ ਸਟੇਟ ਦੀ ਹੈ, ਉਹ ਪਾੜਨ ਦਾ ਯਤਨ ਕਰਦੀ ਹੁੰਦੀ ਹੈ। ਉਹ ਯਤਨ ਦੇ ਵਿੱਚ ਕੁਝ ਸਮੇਂ ਤੱਕ ਕਾਮਯਾਬ ਹੋਈ ਹੈ, ਪਰ ਅੱਜ ਨਹੀਂ ਫਟੇ ਅਸੀਂ ਵੱਖ-ਵੱਖ, ਕਿਉਂਕਿ 100 ਵਖਰੇਵੇਂ ਹੁੰਦੇ ਨੇ ਜਥੇਬੰਦੀਆਂ ਦੇ, ਪਰ ਜਦੋਂ ਕੋਈ ਐਡਾ ਵੱਡਾ ਹਮਲਾ ਆਉਂਦਾ, ਅੱਜ ਸਾਰੀਆਂ ਜਥੇਬੰਦੀਆਂ ਅੱਡੋ ਅੱਡੀ ਬਿਆਨ ਨੇ, ਸਾਰੀਆਂ ਇਕੱਠੀਆਂ ਹੋਣਗੀਆਂ, ਇੱਥੇ ਹੋ ਗਈਆਂ ਇਕੱਠੀਆਂ, ਅੱਜ ਸਾਰੀਆਂ ਜਥੇਬੰਦੀਆਂ ਇਕੱਠੀਆਂ ਆ ਗਈਆਂ।
ਤੁਸੀਂ ਫਟ ਗਏ ਸੀ ਉਸ ਟਾਈਮ?
ਇਸ ਕਰਕੇ ਸਰਕਾਰ ਦਾ ਕੇਂਦਰ ਦੀ ਹੈ ਚਾਹੇ ਪੰਜਾਬ ਦੀ ਹੈ, ਇਹਨਾਂ ਦਾ ਭੁਲੇਖਾ ਕੱਢਿਆ ਆ ਉਹੀ ਲੋਕ ਨੇ ਜਿਹੜੇ ਸਾਰੇ।
ਤੇ ਪੰਜਾਬ ਦੀ ਧਰਤੀ ਨੂੰ ਸਰਕਾਰ ਲੱਗੀ ਹੋਈ ਆ ਕੰਕਰੀਟ ਦੇ ਵਿੱਚ ਬਦਲਣ ਦੇ ਵਿੱਚ।
ਦੇਖੋ, ਜਿਹੜੀ ਜ਼ਮੀਨ ਹੈ ਨਾ, ਜ਼ਮੀਨ ਕਿਸਾਨ ਦੀ ਮਾਂ ਹੈ। ਮਾਂ ਦੇ ਕਿੰਨੀ ਜੇ ਕੋਈ ਉਂਗਲੀ ਵੀ ਚੱਕ ਲੇ ਜਾਂ ਮਾੜੀ ਨੀਤ ਨਾਲ ਝਾਕੇ, ਉਹ ਬਰਦਾਸ਼ਤ ਨਹੀਂ ਹੁੰਦੀ, ਮਰਨ ਮਾਰਨ ਦਾ ਸਵਾਲ ਹੋ ਜਾਂਦਾ। ਮਾਂ ਪਿੱਛੇ ਕੋਈ ਵੀ ਕੁਰਬਾਨੀ ਕਰ ਸਕਦਾ ਹਰੇਕ ਬੰਦਾ। ਜ਼ਮੀਨ ਸਾਡੀ ਮਾਂ ਹੈ, ਮਾਂ ਪਿੱਛੇ ਹਰੇਕ ਕਿਸਾਨ ਹਰੇਕ ਕੁਰਬਾਨੀ ਕਰਨ ਨੂੰ ਤਿਆਰ ਹੈ। ਜ਼ਮੀਨ ਕਿਸੇ ਵੀ ਕੀਮਤ ਤੇ ਕਿਸਾਨ ਨਹੀਂ ਦੇਣਗੇ, ਭਾਵੇਂ ਕੋਈ ਵੀ ਕਿੱਡੀ ਵੱਡੀ ਕੁਰਬਾਨੀ ਕਰਨੀ ਪਵੇ। ਇਸ ਲਈ ਜਿਹੜੀ ਇਹ ਨੀਤੀ ਹੈ, ਇਹ ਪਾਲਿਸੀ ਹੈ ਸਰਕਾਰ ਨੇ ਲਿਆਂਦੀ ਹੈ, ਇਹਨੂੰ ਹਰ ਹਾਲਤ 'ਚ ਵਾਪਸ ਲੈਣਾ ਪਊਗਾ। ਇਹ ਹਰੇਕ ਘਰ ਤੇ, ਹਰੇਕ ਚੁੱਲ੍ਹੇ ਤੇ, ਹਰੇਕ ਦੁਕਾਨ ਤੇ, ਹਰੇਕ ਵਪਾਰੀ ਦੇ ਇਹ ਗੱਲ ਮੂੰਹ ਤੇ ਆ ਗਈ ਵੀ ਇਹ ਨੀਤੀ ਪਾਲਿਸੀ ਹੈ, ਪਾਲਿਸੀ ਲਿਆਂਦੀ ਹੈ ਜਿਹੜੀ ਆਪ ਸਰਕਾਰ ਨੇ, ਇਹ ਲੋਕਾਂ ਦੇ ਵਿਰੋਧੀ ਹੈ, ਕਿਸਾਨ ਦੇ ਵਿਰੋਧੀ ਹੈ। ਇਸ ਕਰਕੇ ਇਹਨੂੰ ਵਾਪਸ ਲੈਣਾ ਹੀ ਪੈਣਾ ਸਰਕਾਰ ਨੂੰ।
ਅਗਲੀ ਰਣਨੀਤੀ ਸਾਨੂੰ ਕਿੱਦਾਂ ਦੀ ਚਾਹੀਦੀ ਹੈ? ਤੁਹਾਡਾ ਕਾਫੀ ਐਕਸਪੀਰੀਅੰਸ ਹੈ।
ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਹਮੇਸ਼ਾ ਵਾਸਤੇ ਜਿਹੜੇ ਵੱਡੇ ਲੋਕ ਨੇ, ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਪ੍ਰਫੁੱਲਤ ਕਰਦੀਆਂ ਨੇ।
ਜਿਹੜੇ ਲੋਕ ਸਾਡੀ ਜਨਤਾ ਨੂੰ ਖਾਣ ਨੂੰ ਦਿੰਦੇ ਨੇ, ਦਿਨ ਰਾਤ ਕਮਾਉਂਦੇ ਨੇ, ਉਹਨਾਂ ਨੂੰ ਅਣਡਿੱਠਾ ਕਰਦੇ ਨੇ ਤੇ ਉਹਨਾਂ ਤੇ ਜ਼ਬਰ ਕਰਦੇ ਨੇ। ਇੱਕ ਸਮਾਂ ਤੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਭੁੱਖਾ ਮਰ ਰਿਹਾ ਸੀ, ਇੱਥੋਂ ਦੇ ਕਿਸਾਨਾਂ ਨੇ, ਇੱਥੋਂ ਦੀ ਜ਼ਮੀਨ ਨੇ ਦੇਸ਼ ਨੂੰ ਬਚਾਇਆ। ਅੱਜ ਉਹ ਜਿਹੜੀ ਜ਼ਮੀਨ ਨੇ ਦੇਸ਼ ਨੂੰ ਬਚਾਇਆ, ਜਿਹੜੇ ਕਿਸਾਨਾਂ ਨੇ ਦੇਸ਼ ਨੂੰ ਬਚਾਇਆ, ਅੱਜ ਉਹ ਸਾਡੀ ਜ਼ਮੀਨ ਖੋਹ ਕੇ ਕਿਸਾਨਾਂ ਨੂੰ ਕੰਗਾਲ ਕਰਨਾ ਚਾਹੁੰਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਚੇਤਾਵਨੀ ਦਿੰਦਾ, ਆਹ ਲੋਕ ਸੜਕਾਂ ਤੇ ਆ ਗਏ, ਹੁਣ ਨਤਾਰਾ ਹੋਊਗਾ। ਜਿਵੇਂ ਇੱਕ ਪੰਜਾਬੀ ਦਾ ਅਖਾਣ ਹੈ, ਕੁੰਡੀਆਂ ਦੇ ਸਿੰਗ ਫਸ ਗਏ ਨਿੱਤੜੂ ਵੜੇਵੇਂ ਖਾਣੀ। ਭਗਵੰਤ ਮਾਨ ਨੂੰ ਥੁੱਕਿਆ ਪਿਆ ਚੱਟਣ ਖਾਤਰ ਮਜਬੂਰ ਕਰ ਦੇਣਗੇ। ਲੋਕਾਂ ਦੇ ਵਿੱਚ ਐਡੀ ਵੱਡੀ ਤਾਕਤ ਹੈ।
ਤੁਸੀਂ ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ ਕਿ ਅਗਲਾ ਸੰਘਰਸ਼ ਕਿੱਦਾਂ ਦਾ ਹੋਣਾ ਚਾਹੀਦਾ ਕਿਸਾਨ?
ਬਿਲਕੁਲ ਬਿਲਕੁਲ, ਤੁਸੀਂ ਠੀਕ ਗੱਲ ਕਹੀ। ਸਾਡੇ ਪਿੰਡਾਂ ਦਾ ਸੱਭਿਆਚਾਰ ਹੁੰਦਾ ਹੈ, ਜਿੱਥੇ ਕਿਸਾਨ ਵੀ ਨੇ, ਮਜ਼ਦੂਰ ਵੀ ਨੇ, ਛੋਟੇ ਕਾਰੀਗਰ ਵੀ ਨੇ, ਘੁਮਿਆਰ ਵੀ ਨੇ, ਸਾਰੇ ਨੇ। ਉਹ ਸਾਰਾ ਪਿੰਡ, ਜਦੋਂ ਪਿੰਡ ਦਾ ਦੀ ਸਾਰੀ ਜ਼ਮੀਨ ਲੈ ਲੈਣੀ, ਪਿੰਡੋਂ ਕਾਰੋਬਾਰ ਖਤਮ ਹੋ ਜਾਣਾ, ਤੇ ਇਹਦਾ ਮਤਲਬ ਸਾਡਾ ਸੱਭਿਆਚਾਰ ਦੇ ਉੱਤੇ ਵੀ ਵੱਡੀ ਸੱਟ ਆ। ਔਰ ਸਭ ਤੋਂ ਜ਼ਿਆਦਾ ਜਿਹੜੀ ਸੱਟ ਆ, ਜਿਹੜੀ ਜ਼ਮੀਨ ਹੈ ਜਿਹੜੀ, ਅਸੀਂ ਉਹਦੇ ਸਪੁਰਦਾਰ ਆ। ਉਹ ਅਸੀਂ ਸਪੁਰਦੀ ਸਾਡੇ ਮਾਂ ਪਿਓ ਨੇ ਸਾਨੂੰ ਦਿੱਤੀ ਤੇ ਅਸੀਂ ਕਹਾ ਬੱਚਿਆਂ ਲਈ ਛੱਡ ਕੇ ਜਾਣੀ ਆ। ਇਹ ਨਹੀਂ ਮਾਂ ਪਿਓ ਦੀ ਦਿੱਤੀ ਅਸੀਂ ਮਤਲਬ ਸਰਕਾਰ ਨੂੰ ਦੇ ਦਈਏ, ਕਿਸੇ ਕੀਮਤ ਤੇ ਨਹੀਂ ਦੇਵਾਂਗੇ। ਅਸੀਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੰਡੇ ਬੀਜ ਰਹੇ ਹੋਵਾਂਗੇ, ਉਹਨਾਂ ਲਈ ਧੋਖਾ ਕਰ ਰਹੇ ਹੋਵਾਂਗੇ। ਇਸ ਲਈ ਕਿਸੇ ਹਾਲਤ 'ਚ ਨਹੀਂ ਜਾਣੀ। ਇਹ ਪਾਲਿਸੀ ਜਿਹੜੀ ਹੈ, ਪਾਲਿਸੀ ਵੀ ਗੈਰ ਵਾਜਬ ਆ, ਗੈਰ ਕਾਨੂੰਨੀ ਆ। 2017 ਦੀ ਪਾਲਿਸੀ ਸੀ, ਉਹ ਜ਼ਮੀਨ ਅਕਵਾਇਰ ਕੀਤੀ ਜਾ ਸਕਦੀ ਜਿਹਦੇ 'ਚ 70% ਲੋਕ ਸਹਿਮਤ ਹੋਣ। ਇਹਦੇ ਵਿੱਚ ਕੋਈ ਇਹੋ ਜਿਹੀ ਸ਼ਰਤ ਨਹੀਂ ਹੈਗੀ। ਸਿਰਫ ਦਾਣੇ ਸੁੱਟ ਰਹੇ ਨੇ ਮੱਛੀ ਜਾਲ 'ਚ ਫਸਾ ਕੇ ਉੱਤੇ। ਕਦੀ ਪਹਿਲਾਂ 30,000 ਦਾ ਐਲਾਨ ਕੀਤਾ, ਫਿਰ 50,000 ਦੀ ਗੱਲ ਕੀਤੀ, ਹੁਣ ਲੱਖ ਦੀ ਗੱਲ ਵੀ ਕਰ ਰਹੇ ਨੇ ਅਸੀਂ ਦਈਏ। ਇਹ ਬਿਲਕੁਲ ਇਹਨਾਂ ਨੇ ਕੋਈ ਨਹੀਂ ਦੇਣਾ, ਸਿਰਫ 2 ਕਨਾਲ ਦਾ ਪਲਾਟ, ਉਹ ਵੀ ਜਿੱਦਣ ਡਿਵੈਲਪ ਹੋਊਗੀ। ਡਿਵੈਲਪਮੈਂਟ ਦੀ ਤੁਸੀਂ ਦੇਖ ਲਓ, ਬਠਿੰਡਾ ਡਿਵੈਲਪਮੈਂਟ ਅਥਾਰਟੀ ਨੇ ਬੁਢਲਾਡਾ ਖੰਡ ਮਿੱਲ, ਮਾਨਸੇ 200-250 ਏਕੜ, ਫਿਰ ਬਠਿੰਡੇ, ਫਿਰ ਸਿੱਧਵਾਂ ਜਿੱਥੋਂ ਦਾ ਸਪੀਕਰ ਆ ਉੱਥੋਂ ਦੀ ਜਿਹੜੀ ਸ਼ੂਗਰ ਮਿਲ ਆ, ਉਹ ਸਾਰੀਆਂ ਅਕਵਾਇਰ ਕੀਤੀਆਂ। ਉੱਥੇ ਕਲੋਨੀਆਂ, ਸਾਰੀਆਂ ਕਲੋਨੀਆਂ 80% ਤੋਂ ਉੱਥੇ ਕੁਆਟਰ ਜੇ ਖਾਲੀ ਨੇ ਤੇ ਸ਼ੂਗਰ ਫੈਕਟਰੀ ਨੂੰ ਪੈਸੇ ਨਹੀਂ ਦਿੱਤੇ ਤਾਂ ਜੋ ਗੰਨਾ ਉਤਪਾਦਕਾਂ ਨੂੰ ਪੈਸੇ ਮਿਲ ਜਾਂਦੇ।
ਜਿਹੜਾ ਅਖਾੜਾ ਭਖ ਚੁੱਕਿਆ, ਮੈਦਾਨ ਜੰਗ ਦਾ ਮੈਦਾਨ ਜਿਹੜਾ ਭਖ ਚੁੱਕਿਆ, ਜਿਹਦੇ ਨਾਲ ਭਾਵੇਂ ਸਿਆਸੀ ਪਾਰਟੀਆਂ ਹੋਣ ਉਹ ਵੀ ਵਿਰੋਧ ਕਰ ਰਹੀਆਂ ਨੇ ਤੇ ਦੂਜੇ ਪਾਸੇ ਕਿਸਾਨ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ, ਸਾਰੀਆਂ ਪਾਰਟੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਉਹ ਇੱਥੇ ਇੱਕ ਮੰਚ ਤੇ ਇਕੱਠੀਆਂ ਹੋ ਕੇ ਲੜਾਈ ਆ ਜਿਹੜੀ ਲੜਨ ਲਈ ਤਿਆਰ ਨੇ। ਜੇਕਰ ਪਾਲਿਸੀ ਵਾਪਸ ਨਾ ਲਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ aam aadmi party ਦਾ ਨੁਮਾਇੰਦਾ ਜਾਂ ਵਰਕਰ ਤੁਹਾਨੂੰ ਘੁੰਮਦਾ ਹੋਇਆ ਨਜ਼ਰ ਨਹੀਂ ਆਊਗਾ, ਕਿਉਂਕਿ ਜਿਹੜੇ ਇੱਥੇ ਚੇਤਾਵਨੀਆਂ ਦੇ ਬੋਰਡ, ਮੈਂ ਦੁਬਾਰਾ ਫੇਰ ਤਸਵੀਰ ਦਿਖਾ ਰਿਹਾ, ਚੇਤਾਵਨੀਆਂ ਦੇ ਬੋਰਡ ਇੱਥੇ ਲੱਗ ਚੁੱਕੇ ਨੇ, ਉਹ ਵੀ ਲਾਲ ਰੰਗ ਦੇ ਵਿੱਚ, ਕਿ ਭਾਈ ਤੁਸੀਂ ਆਪਦੇ ਜ਼ਿੰਮੇਵਾਰ ਆਪ ਹੋਵੋਗੇ ਜੇਕਰ ਤੁਸੀਂ ਇਸ ਪਾਲਿਸੀ ਨੂੰ ਰੱਦ ਨਾ ਕਰਵਾਇਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.